ਸਤਿ ਸ਼੍ਰੀ ਅਕਾਲ ਦੋਸਤੋ, ਮੈਂ Brar Palwinder. ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜਾ ਗੁੱਲੀ ਡੰਡਾ ਕਿਸਾਨ ਭਰਾਵਾਂ ਲਈ ਹਰ ਸਾਲ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ। ਤਾਂ ਜਦੋਂ ਆਪਾਂ ਖੇਤ ਵੱਲ ਨੂੰ ਜਾਂਦੇ ਹਾਂ ਤਾਂ ਆਪਾਂ ਨੂੰ ਜਿਹੜਾ ਕਣਕਾਂ ਵਿੱਚ ਗੁੱਲੀ ਡੰਡਾ ਉੱਤੋਂ ਦੀ ਹੋਇਆ ਦਿਖੀ ਜਾਂਦਾ। ਮੰਨ ਕੇ ਚੱਲੋ ਜਿਵੇਂ ਆਪਾਂ ਕਿਸੇ ਵੀ ਰਾਹ ਜਾਂਦੇ ਹਾਂ ਆਪਣੇ, ਠੀਕ ਹੈ, ਆਪਣੇ ਖੇਤ ਵੱਲ ਨੂੰ ਜਾਂਦੇ ਹਾਂ, ਜਿਹੜਾ ਗੁੱਲੀ ਡੰਡਾ ਕਣਕ ਦੇ ਉੱਤੋਂ ਦੀ ਹੋਇਆ ਪਿਆ ਹੈਗਾ। ਤਾਂ ਹੁਣ ਇਹਦੇ ਵਿੱਚ ਜੇ ਗੁੱਲੀ ਡੰਡੇ ਨੂੰ ਆਪਾਂ ਧਿਆਨ ਨਾਲ ਦੇਖੀਏ ਤਾਂ ਇਹਦੇ ਵਿੱਚ ਜਿਹੜੇ ਬੂਰ ਪੈਣਾ ਸ਼ੁਰੂ ਹੋ ਗਿਆ, ਮਤਲਬ ਇਹਦਾ ਜਿਹੜਾ ਛਿੱਟਿਆਂ 'ਚ ਬੂਰ ਪੈਣਾ ਸ਼ੁਰੂ ਹੋ ਗਿਆ, ਮੰਨ ਲਓ ਹੁਣ ਇਹਦਾ ਬੀ ਜਿਹੜਾ ਤਿਆਰ ਹੋਣਾ ਸ਼ੁਰੂ ਹੋ ਗਿਆ। ਤਾਂ ਹੁਣ ਜੇ ਆਪਾਂ ਇਹਨਾਂ ਗੁੱਲੀ ਡੰਡੇ ਦੀ ਗੱਲ ਕਰੀਏ, ਕਿਹੜਾ ਗੁੱਲੀ ਡੰਡੇ ਦਾ ਜਿਵੇਂ 1000 ਬੀ, 1000 ਬੀ ਦਾ ਜੇ ਆਪਾਂ weight ਦੀ ਗੱਲ ਕਰੀਏ ਤਾਂ ਇਹਦਾ 2 ਗ੍ਰਾਮ weight ਹੁੰਦਾ ਸਾਰੇ 1000 ਬੀ ਦਾ, ਠੀਕ ਹੈ। ਤੇ ਜੇ ਇਹਦੇ ਉਲਟ ਆਪਾਂ ਕਣਕ ਦੇ 1000 ਦਾਣਿਆਂ ਦੀ ਜਿਹੜਾ weight, ਜਿਹੜਾ 1000 ਦਾਣਿਆਂ ਦਾ weight ਦੀ ਗੱਲ ਕਰੀਏ ਤਾਂ 36 ਤੋਂ ਮੈਂ ਕਹਿੰਦਾ ਵੀ 40 ਗ੍ਰਾਮ ਜਿਹੜਾ ਮੈਕਸੀਮਮ ਜਿਹੜਾ weight ਹੁੰਦਾ ਹੈਗਾ ਕਣਕ ਦੇ ਦਾਣਿਆਂ ਦਾ। ਦੇਖ ਲਓ ਵੀ ਇਹਦਾ ਕਿੰਨਾ ਫਰਕ ਹੁੰਦਾ, ਉਹਦਾ 1000 ਦਾਣੇ ਦਾ ਜਿਹੜਾ 2 ਗ੍ਰਾਮ ਤੇ ਜਿਹੜਾ ਕਣਕ ਦੇ 1000 ਦਾਣਿਆਂ ਦਾ weight 36 ਤੋਂ 40 ਗ੍ਰਾਮ, ਇੱਕ ਕਿੱਡਾ ਵੱਡਾ ਡਿਫਰੈਂਸ ਹੈਗਾ ਇਹ। ਤੇ ਗੁੱਲੀ ਡੰਡਾ ਜਿਹੜਾ ਹੁਣ ਹਰ ਸਾਲ ਜਿਹੜੀ ਗੰਭੀਰ ਸਮੱਸਿਆ ਬਣਦਾ ਰਿਹਾ, ਇਹਨੂੰ ਹੁਣ ਲੋਕ ਮਾਰਨ ਲਈ ਕਈ ਕਈ ਜਿਹੜੀਆਂ ਸਪਰੇਹਾਂ ਵੀ ਕਰਦੇ ਆ। ਮੰਨ ਕੇ ਚੱਲ ਕਈ ਲੋਕ ਕੀ ਕਰਦੇ, ਜਿਹੜੀਆਂ ਐਕਸੀਅਲ ਜਾਂ ਟੌਪਿਕ ਮਿਕਸ ਕਰਕੇ ਕਰ ਦਿੰਦੇ ਆ, ਜਾਂ ਮੈਟਰੀ ਜਾਂ ਕੋਈ ਟੌਪਿਕ ਮਿਕਸ ਕਰਕੇ ਕਰਦਾ, ਪਰ ਇਹ ਮਰਦਾ ਫਿਰ ਵੀ ਨਹੀਂ। ਜੇ ਆਪਾਂ ਪੰਜਾਬ ਲੈਵਲ ਦੀ ਗੱਲ ਕਰੀਏ ਤਾਂ ਜਿਹੜਾ ਪੰਜਾਬ ਲੈਵਲ ਤੇ ਮੈਨੂੰ ਲੱਗਦਾ ਵੀ ਇਹ ਜਿੱਥੋਂ 50 ਤੋਂ 60 ਅਰਬ ਜਿਹੜਾ ਕਿਸਾਨ ਭਰਾ ਜਿਹੜਾ ਗੁੱਲੀ ਡੰਡੇ ਨੂੰ ਮਾਰਨ ਲਈ ਜਿਹੜੀ ਇੱਕ ਸਪਰੇਅ ਦਾ ਖਰਚਾ 50 ਤੋਂ 60 ਜਿਹੜਾ ਅਰਬ ਸਿਰਫ ਗੁੱਲੀ ਡੰਡੇ ਨੂੰ ਮਾਰਨ ਵਾਸਤੇ ਸਪਰੇਆਂ ਤੇ ਖਰਚਾ ਹੋ ਜਾਂਦਾ, ਠੀਕ ਹੈ। ਇੰਨੇ ਮੰਨ ਕੇ ਚਲੋ ਇੰਨਾ ਖਰਚ ਸਿਰਫ ਇੱਕ ਗੁੱਲੀ ਡੰਡੇ ਨੂੰ ਮਾਰਨ ਵਾਸਤੇ ਹੀ ਹੋ ਜਾਂਦਾ। ਦੇਖੋ ਕਿੱਡੀ ਵੱਡੀ ਗੱਲ ਆ, ਮਤਲਬ 50 ਤੋਂ 60 ਅਰਬ ਮਤਲਬ ਇੱਕ ਗੁੱਲੀ ਡੰਡੇ ਦੀ ਜਿਹੜੀ ਇਕੱਲੀ ਸਪਰੇਅ ਪੂਰੇ ਪੰਜਾਬ ਲੈਵਲ 'ਤੇ ਜਿੱਥੇ ਜਿੱਥੇ ਕਣਕ ਹੁੰਦੀ ਹੈ ਨਾ, ਉੱਥੇ ਉੱਥੇ ਲੋਕ ਜਿਹੜੇ 50 ਤੋਂ 60 ਅਰਬ ਜਿਹੜਾ ਲੋਕ ਸਪਰੇਹਾਂ ਦੀ ਖਰਚਾ ਕਰ ਦਿੰਦੇ ਸਿਰਫ ਗੁੱਲੀ ਡੰਡੇ ਨੂੰ ਮਾਰਨ ਵਾਸਤੇ। ਤੇ ਫਿਰ ਗੱਲ ਕੀ ਹੁੰਦੀ ਹੈ ਜੀ, ਆਪਾਂ ਮੰਨ ਕੇ ਚੱਲ ਜੇ ਹੁਣ ਦੋ ਦੋ ਸਪਰੇਆਂ ਵੀ ਮਿਕਸ ਕਰ ਦਿੰਦੇ ਆ, ਠੀਕ ਹੈ, ਮਰਦਾ ਗੁੱਲੀ ਡੰਡਾ ਫਿਰ ਵੀ ਨਹੀਂ, ਠੀਕ ਹੈ। ਜਿਵੇਂ ਹੁਣ ਮੈਟਰੀ ਆ, ਮੈਟਰੀ ਲਈ ਆਪਾਂ ਜੇ ਮੰਨ ਲਾ ਐਕਸੀਅਲ ਨਾਲ, ਵੈਸੇ ਤਾਂ ਸਪਰੇਅ ਮਿਕਸ ਹੁੰਦੀ ਨਹੀਂ, ਜੇ ਆਪਾਂ ਸਪਰੇਅ ਕਈ ਲੋਕ ਜਿਹੜੇ ਮਿਕਸ ਕਰਕੇ ਸਪਰੇਅ ਕਰ ਵੀ ਦਿੰਦੇ ਆ, ਫਿਰ ਉਹਦੇ ਨਾਲ ਨਾ ਫਿਰ ਆਪਣੀ ਜਿਹੜੀ ਕਣਕ ਨੂੰ ਵੀ ਧੱਕਾ ਲੱਗ ਜਾਂਦਾ, ਫਿਰ ਕਣਕ ਦੇ ਵੀ ਝਾੜ 'ਤੇ ਅਸਰ ਪੈਂਦਾ। ਜੇ ਹੁਣ ਆਪਾਂ ਕਹਿ ਦਈਏ ਵੀ ਕਣਕ ਜੀ ਪੀਲੀ ਪਾ ਤੀ ਜਾਂ ਕਣਕ ਦਾ ਜਮਾਂ ਧੂੰਆਂ ਹੀ ਕੱਢ ਦਿੰਦੇ, ਮਚਾ ਵੀ ਦਿੰਦੀਆਂ ਕਈ ਕਈ, ਕਿਉਂਕਿ ਜਿਹੜੀ ਮੈਟਰੀ ਆ, ਮੈਟਰੀ ਸਪਰੇਅ ਕਰਨ ਦਾ ਕਿਸਾਨ ਵੀਰਾਂ ਨੂੰ ਹਲੇ ਤਕਰੀਬਨ ਜਿੱਥੋਂ ਤੱਕ ਮੇਰਾ ਅੰਦਾਜ਼ਾ, ਠੀਕ ਹੈ, ਇਹਨੂੰ ਬਹੁਤ ਤਰੀਕੇ ਨਾਲ ਕਰਨਾ ਪੈਂਦਾ। ਜੇ ਹੁਣ ਆਪਾਂ ਕਈ ਵਾਰ ਹੋਰ ਸਪਰੇਅ ਨਾਲ ਇਹਨੂੰ ਮਿਕਸ ਵੀ ਕਰਦੇ ਹਾਂ, ਜਿਵੇਂ ਐਕਸੀਅਲ ਨਾਲ ਕਰਤੀ ਜਾਂ ਕੋਈ ਹੋਰ ਸਪਰੇਅ ਮਿਕਸ ਕਰ ਦਿੰਦੇ ਹਾਂ, ਠੀਕ ਹੈ, ਜਾਂ ਡਬਲ ਫੁਹਾਰਾ ਵੱਜ ਗਿਆ, ਤਾਂ ਇਹਦੇ ਨਾਲ ਕੀ ਹੁੰਦਾ ਕਿ ਜਿਹੜਾ ਕਣਕ ਨੂੰ ਵੀ ਧੱਕਾ ਲੱਗ ਗਿਆ, ਮੁੜ ਕੇ ਆਪਣੀ ਉਹ ਚੀਜ਼ ਨਾਲ ਕਣਕ ਦੇ ਝਾੜ 'ਤੇ ਵੀ ਅਸਰ ਪੈਂਦਾ, ਠੀਕ ਹੈ, ਇਸ ਗੱਲ ਨਾਲ। ਜੇਕਰ ਤੁਹਾਡੇ ਖੇਤ ਵਿੱਚ ਜੇ ਗੁੱਲੀ ਡੰਡਾ ਜ਼ਿਆਦਾ ਹੁੰਦਾ ਤੇ ਮਤਲਬ ਵੀ ਜ਼ਿਆਦਾ ਬੀਜ ਆ, ਤਾਂ ਤੁਸੀਂ ਕੋਸ਼ਿਸ਼ ਕਰੋ ਜਿਹੜਾ ਟਾਈਮਲੀ ਟੂ ਟਾਈਮਲੀ ਸਪਰੇਅ ਕਰ ਸਕਦੇ ਹੋ। ਮੰਨ ਕੇ ਚੱਲ ਜਿਵੇਂ ਆਪਾਂ ਕੋਰ ਲਾਉਣ ਤੋਂ ਪਹਿਲਾਂ ਸਪਰੇਅ ਕਰ ਦਿੰਦੇ ਹਾਂ, ਜਾਂ ਮੰਨ ਲਾ 30-35 ਦਿਨ ਦੇ ਵਿੱਚ ਵਿੱਚ ਆਪਾਂ ਜਿਹੜੀ ਬਾਅਦ 'ਚ ਵੀ ਸਪਰੇਅ ਕਰ ਸਕਦੇ ਹਾਂ। ਕੋਸ਼ਿਸ਼ ਕਰੋ ਵੀ ਜਿਹੜੇ ਆਪਾਂ ਮੰਨ ਕੇ ਚਲੋ ਜਾਂ ਕਣਕ ਬੀਜਣ ਵੇਲੇ ਸਪਰੇਅ ਕਰ ਲਈਏ, ਠੀਕ ਹੈ, ਮਤਲਬ ਕੁਛ ਹੱਦ ਤੱਕ ਆਪਾਂ ਨੂੰ ਜਿਹੜਾ ਰਿਜ਼ਲਟ ਵਧੀਆ ਮਿਲ ਜਾਂਦਾ ਉਸ ਚੀਜ਼ ਦਾ ਵੀ ਜਿਹੜਾ ਗੁੱਲੀ ਡੰਡਾ ਆਪਣੇ ਖੇਤ 'ਚ ਘੱਟ ਹੁੰਦਾ, ਠੀਕ ਹੈ। ਤਾਂ ਕੋਸ਼ਿਸ਼ ਕਰੋ ਵੀ ਟਾਈਮ ਟੂ ਟਾਈਮ ਆਪਾਂ ਜਿਹੜੀ ਸਪਰੇਅ ਮੌਕੇ ਦੇ ਆਧਾਰ 'ਤੇ, ਮੰਨ ਲਾ ਜੇ ਵੀ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ, ਮੰਨ ਕੇ ਜਿਹੜੀਆਂ ਕੰਡੀਸ਼ਨ ਹੁੰਦੀਆਂ ਕੰਪਨੀ ਦੀਆਂ, ਕਿਸੇ ਵੀ ਦਵਾਈ ਨੂੰ ਮੰਨ ਲਾ ਵੀ ਤੁਸੀਂ 48 ਘੰਟੇ ਦੇ ਵਿੱਚ ਵਿੱਚ ਕਰਨੀ ਆ, ਜਾਂ ਮੰਨ ਲਾ ਤੁਸੀਂ ਕੋਰ ਤੇ ਕਰਨੀ ਆ, ਤਾਂ ਉਹਦੇ ਹਿਸਾਬ ਨਾਲ ਜਿਹੜੀ ਤੁਸੀਂ ਟਾਈਮ ਟੂ ਟਾਈਮ ਸਪਰੇਅ ਕਰ ਲਓ, ਜਿਹੜਾ ਆਪਣਾ ਗੁੱਲੀ ਡੰਡੇ ਦਾ ਜਿਹੜਾ ਆਪਣਾ ਖੇਤ ਵਿੱਚ ਨਾ ਉੱਗੇ, ਠੀਕ ਹੈ, ਜਿਹੜਾ ਆਪਣਾ ਖੇਤ 'ਚ ਉੱਗਣ ਤੋਂ ਕੰਟਰੋਲ ਰਹੇ, ਠੀਕ ਹੈ। ਜੇਕਰ ਆਪਣੇ ਖੇਤ 'ਚ ਗੁੱਲੀ ਡੰਡਾ ਉੱਗ ਰਹੀ ਹੈ ਹਨਾ, ਤਾਂ ਕੋਸ਼ਿਸ਼ ਕਰੋ ਵੀ ਉਹਨੂੰ ਤੁਸੀਂ ਪੱਟ ਕੇ ਛਿੱਟਾ, ਜਿਹੜਾ ਛਿੱਟਾ ਬਣਨ ਤੋਂ ਪਹਿਲਾਂ ਹੀ ਪੱਟ ਕੇ ਬਾਹਰ ਸਿੱਟ ਦਿਓ। ਜੇ ਮੰਨ ਲਓ ਉਹਦਾ ਛਿੱਟਾ ਬਣ ਗਿਆ ਤਾਂ ਬੂਰ ਬਣ ਗਿਆ, ਤਾਂ ਮੰਨ ਕੇ ਚਲੋ ਜੇਕਰ ਆਪਾਂ ਉਹਨੂੰ ਖੇਤ 'ਚੋਂ ਪੱਟ ਕੇ ਬਾਹਰ ਵੀ ਸਿੱਟਾਂਗੇ ਨਾ, ਮੰਨ ਕੇ ਚਲੋ ਉਹਨੇ 50% ਬੀਜ ਫਿਰ ਵੀ ਉਹਨੇ ਆਪਦਾ ਤਿਆਰ ਕਰ ਲੈਣਾ, ਠੀਕ ਹੈ। ਮੰਨ ਕੇ ਚਲੋ ਜੇ ਹੁਣ ਆਪਾਂ ਕਣਕ ਦਾ ਬੂਟਾ ਜੇ ਮੰਨ ਲਾ ਆਪਾਂ ਛਿੱਟਾ ਬਣਨ ਤੋਂ ਪਹਿਲਾਂ ਜੇ ਮੰਨ ਕੇ ਚਲੋ ਪੱਟਤਾ, ਤਾਂ ਕਣਕ ਦਾ ਬੂਟਾ ਤਾਂ ਸੁੱਕ ਜਾਊਗਾ। ਮੰਨ ਲਾ ਬਹੁਤ ਫਸਲਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਮੰਨ ਕੇ ਚਲੋ ਜਿਵੇਂ ਉਹਨੂੰ ਫਰੂਟਿੰਗ ਸਟੇਜ 'ਤੇ ਜੇ ਆਪਾਂ ਉਹਨੂੰ ਪੱਟ ਕੇ ਸਿੱਟ ਦਾਂਗੇ ਨਾ, ਤਾਂ ਉਹਦਾ ਫਲ ਪ੍ਰੋਪਰ ਨਹੀਂ ਤਿਆਰ ਹੁੰਦਾ। ਤੇ ਗੁੱਲੀ ਡੰਡਾ ਇੱਕ ਇਹੋ ਜਿਹੀ ਚੀਜ਼ ਆ, ਮੰਨ ਕੇ ਚਲੋ ਜੇ ਆਪਾਂ ਉਹਨੂੰ ਮੰਨ ਕੇ ਚਲੋ ਜੇ ਆਪਾਂ ਉਹਨੂੰ ਛਿੱਟਾ ਬਣਨ 'ਤੇ ਵੀ ਜੇ ਉਹਨੂੰ ਆਪਾਂ ਮਤਲਬ ਜੋ ਛਿੱਟਾ ਬਣ ਰਿਹਾ ਤਾਂ ਉਦੋਂ ਵੀ ਆਪਾਂ ਉਹਨੂੰ ਪੱਟ ਕੇ ਸਿੱਟ ਤਾ ਨਾ, ਤਾਂ ਵੀ ਉਹਦੇ 'ਚ 50% ਜਿਹੜਾ ਸੀਡ ਫਿਰ ਵੀ ਤਿਆਰ ਹੋ ਜਾਂਦਾ। ਇਹਦੇ 'ਚ ਇੱਕ ਇਹ ਖਾਸੀਅਤ ਆ। ਖਾਸੀਅਤ ਤਾਂ ਆਪਾਂ ਕੀ ਕਹਿ ਸਕਦੇ ਹਾਂ, ਮੰਨ ਕੇ ਚਲੋ ਹੈ ਤਾਂ ਆਪਣੇ ਲਈ ਇਹ ਨੁਕਸਾਨ ਹੀ ਆ, ਠੀਕ ਹੈ, ਪਰ ਇਹਦੇ 'ਚ ਇਹ ਖਾਸੀਅਤ ਆ। ਬਾਕੀ ਜਦੋਂ ਆਪਾਂ ਇਹ ਜਿਹੜੇ ਬੂਟੇ ਪੱਟ ਕੇ ਖੇਤ 'ਚੋਂ ਬਾਹਰ ਸੁੱਟ ਦਿੰਦੇ ਹਾਂ ਨਾ, ਮੰਨ ਕੇ ਚਲੋ ਕੀ ਹੁੰਦਾ, ਇਹ ਆਪਾਂ ਇੱਧਰ ਉੱਧਰ ਹੀ ਸੁੱਟ ਦਿੰਦੇ ਹਾਂ, ਆਪਣੇ ਖੇਤ ਦੇ ਆਲੇ ਦੁਆਲੇ ਹੀ ਸੁੱਟ ਦਿੰਦੇ ਕਈ ਮੰਨ ਕੇ ਚਲੋ ਕਿਸਾਨ ਭਰਾ। ਇਹਨਾਂ ਨੇ ਕੀ ਕਰਨਾ ਹੁੰਦਾ, ਜਦੋਂ ਕੋਈ ਤੇਜ਼ ਹਵਾ ਚੱਲਦੀ ਹੈ, ਕੋਈ ਮੌਸਮ ਜਦੋਂ ਇਹਦੇ ਸੂਟੇਬਲ ਹੁੰਦਾ ਜਾਂ ਕਲਾਈਮੇਟ ਇਹਦੇ ਪੱਖ ਦਾ ਹੁੰਦਾ, ਤਾਂ ਠੀਕ ਹੈ, ਇਹਨੇ ਕੀ ਕਰਨਾ ਹੁੰਦਾ, ਜਿਹੜਾ ਹਵਾ ਨਾਲ ਉੱਡ ਉੱਡ ਕੇ ਇਹਦਾ ਬੀਜ ਇੱਧਰ ਉੱਧਰ ਹੀ ਜਿਹੜਾ ਪਿਆ ਹੁੰਦਾ, ਉਹ ਫੇਰ ਆਪਣੇ ਮਿੱਟੀ 'ਚ ਆਪਣੇ ਖੇਤਾਂ ਵਿੱਚ ਹੀ ਆ ਜਾਂਦਾ। ਮੰਨ ਕੇ ਚਲੋ ਆਪਾਂ ਕਣਕ ਦੀ ਵਾਢੀ ਤੋਂ ਬਾਅਦ, ਠੀਕ ਹੈ, ਜਾਂ ਮੰਨ ਕੇ ਚਲੋ ਵੈਸੇ, ਠੀਕ ਹੈ, ਜਦੋਂ ਇਹਨੂੰ ਥੋੜ੍ਹੀ ਨਮੀ ਮਿਲ ਗਈ ਤਾਂ ਇਹਨੇ ਨਾਲ ਦੀ ਨਾਲ ਹੀ ਉੱਗ ਆਉਣਾ, ਠੀਕ ਹੈ। ਤਾਂ ਜਿਹੜਾ ਇਹਦਾ ਇੱਧਰ ਉੱਧਰ ਬੀਜ ਪਿਆ, ਹਵਾ ਨਾਲ ਹੀ ਉੱਡ ਕੇ ਆਪਣੇ ਖੇਤ 'ਚ ਹੀ ਆ ਜਾਣਾ। ਜਾਂ ਜਦੋਂ ਆਪਾਂ ਵਾਢੀ ਕਰਦੇ ਹਾਂ, ਜਿਹੜੇ ਆਪਾਂ ਜੇ ਨਾ ਪੱਟ ਕੇ ਤਾਂ ਜਿਹੜੇ ਆਪਣੇ ਕਣਕ ਦੇ ਨਾਲ ਹੀ ਛਿੱਟਿਆਂ ਦੇ ਵਿੱਚ ਹੀ ਰਲ ਕੇ ਜਿਹੜਾ ਬੀਜ ਅਗਲੇ ਸਾਲ ਫਿਰ ਜਦੋਂ ਆਪਾਂ ਕਣਕ ਬੀਜਦੇ ਹਾਂ ਤਾਂ ਉਹਦੇ ਵਿੱਚ ਹੀ ਫਿਰ ਆਪਣੇ ਖੇਤ 'ਚ ਦੁਬਾਰਾ ਆ ਜਾਂਦਾ। ਫਿਰ ਇਹ ਇਸੇ ਤਰੀਕੇ ਨਾਲ ਹੀ ਆਪਣੇ ਖੇਤ 'ਚ ਹੀ ਮਲਟੀਪਲਾਈ ਹੋਈ ਜਾਂਦਾ। ਮੰਨ ਕੇ ਚਲੋ ਜਾਂ ਕਣਕ ਦੀ ਵਾਢੀ ਵੇਲੇ ਵਿੱਚ ਰਲ ਗਿਆ, ਜਾਂ ਆਪਾਂ ਖੇਤ 'ਚ ਪੱਟ ਕੇ ਇੱਧਰ ਉੱਧਰ ਸੁੱਟਤਾ ਤਾਂ ਹਵਾ ਨਾਲ ਉੱਡ ਕੇ ਫੇਰ ਆਪਣੇ ਖੇਤ 'ਚ ਆ ਗਿਆ। ਇਸੇ ਤਰੀਕੇ ਨਾਲ ਹੀ ਇਹ ਬੀਜ ਆਪਣੇ ਖੇਤ 'ਚ ਹੀ ਦੁਬਾਰਾ ਫੇਰ ਆ ਜਾਂਦਾ, ਠੀਕ ਹੈ। ਤਾਂ ਕੋਸ਼ਿਸ਼ ਕਰੋ, ਮੰਨ ਕੇ ਚਲੋ ਜਦੋਂ ਤੁਸੀਂ ਕਣਕ ਬੀਜਣੀ ਹੈ ਵੀ ਉਦੋਂ ਟਾਈਮ ਟੂ ਟਾਈਮ ਜਿਹੜੀ ਸਪਰੇਅ ਗੁੱਲੀ ਡੰਡੇ ਵਾਲੀ ਕੋਸ਼ਿਸ਼ ਕਰੋ ਵੀ ਕਰਦੇ ਰਹੋ, ਠੀਕ ਹੈ, ਮੰਨ ਲਾ ਜਿਹੜੀਆਂ ਰਿਕੁਆਇਰਮੈਂਟ ਦੇ ਹਿਸਾਬ ਨਾਲ। ਜਾਂ ਤੁਸੀਂ ਇਹਨੂੰ ਮਾਰਨ ਲਈ ਕੋਸ਼ਿਸ਼ ਕਰੋ ਵੀ ਜਦੋਂ ਇਹਦਾ ਛਿੱਟਾ ਬਣਨਾ ਤਾਂ ਤੁਸੀਂ ਪੱਟ ਕੇ ਖੇਤ ਚੋਂ ਬਾਹਰ ਕਿਸੇ ਇਹੋ ਤਰੀਕੇ 'ਤੇ ਸੁੱਟੋ ਵੀ ਜਿੱਥੇ ਉੱਡ ਕੇ ਮਤਲਬ ਆਪਦੇ ਆਪਣੇ ਖੇਤ ਵਿੱਚ ਨਾ ਆਵੇ, ਠੀਕ ਹੈ। ਛਿੱਟਾ ਬਣਨ ਹੀ ਨਾ ਦਿਓ, ਤੁਸੀਂ ਪਹਿਲਾਂ ਹੀ ਇਹਨੂੰ ਪੱਟ ਕੇ ਸੁੱਟ ਦਿਓ। ਪਰ ਜੇ ਮੈਂ ਇਹਦੀ ਗੱਲ ਕਰਾਂ ਵੀ ਇੱਕ ਨਾ ਜਿਹੜਾ ਗੁੱਲੀ ਡੰਡਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਪੂਰੇ ਵਰਲਡ ਲੈਵਲ 'ਤੇ ਮੇਰੇ ਖਿਆਲ 'ਚ ਇੱਕ ਗੰਭੀਰ ਸਮੱਸਿਆ ਬਣ ਗਿਆ, ਕਿਉਂਕਿ ਕਈ ਕਈ ਕੰਪਨੀਆਂ ਨੇ ਵੀ ਇਹੋ ਜਿਹੀਆਂ ਜਿਹੜੀਆਂ ਹਰ ਸਾਲ ਕੋਸ਼ਿਸ਼ ਕਰਦੀਆਂ ਵੀ ਜਿਹੜੀਆਂ ਵਧੀਆ ਤੋਂ ਵਧੀਆ ਸਪਰੇਹਾਂ ਦੇਣ ਦੀ, ਪਰ ਹਜੇ ਤੱਕ ਤਾਂ ਮੈਨੂੰ ਲੱਗਦਾ ਕਿਸੇ ਕੰਪਨੀ ਦੀ ਕੋਈ ਇਹੋ ਜਿਹੀ ਸਪਰੇਅ ਨਹੀਂ ਆਈ ਜਿਹੜਾ ਗੁੱਲੀ ਡੰਡੇ 'ਤੇ ਜਿਹਦਾ ਪੂਰਾ ਅਸਰ ਹੋਇਆ ਹੋਵੇ। ਪਰ ਆਪਾਂ ਇਹਨੂੰ ਸਿਰਫ ਕੰਟਰੋਲ ਉੱਗਣ ਤੋਂ ਪਹਿਲਾਂ ਹੀ ਕਰ ਸਕਦੇ ਹਾਂ, ਜਾਂ ਕਈ ਸਪਰੇਆਂ ਇਹੋ ਜਿਹੀਆਂ ਵੀ ਆਉਂਦੀਆਂ, ਪਰ ਆਪਾਂ ਉਹਨੂੰ ਜਿਹੜੀਆਂ ਉਹਦੀਆਂ ਰਿਕੁਆਇਰਮੈਂਟ ਦੇ ਹਿਸਾਬ ਨਾਲ ਉਹਨੂੰ ਆਪਾਂ ਪੂਰੇ ਤਰੀਕੇ ਨਾਲ ਉਹਨੂੰ ਸਪਰੇਅ ਨਹੀਂ ਕਰ ਸਕਦੇ। ਮੰਨ ਕੇ ਚੱਲ ਕਿਸਾਨ ਵੀਰ ਨਹੀਂ ਕਰ ਸਕਦੇ, ਪਰ ਉਹਨੂੰ ਤਰੀਕੇ ਨਾਲ ਕਰਨਾ ਪਊਗਾ ਜੇ ਆਪਾਂ ਗੁੱਲੀ ਡੰਡੇ ਨੂੰ ਹੱਲ ਕਰਨਾ ਤਾਂ ਗੁੱਲੀ ਡੰਡੇ ਦਾ। ਬਾਕੀ ਵੀਡੀਓ 'ਚ ਤਾਂ ਮੈਂ ਇਹੀ ਰਾਏ ਦੇਣਾ ਚਾਹੂੰਗਾ ਤੁਹਾਨੂੰ, ਮੰਨ ਕੇ ਚੱਲ ਕੋਸ਼ਿਸ਼ ਕਰੋ ਵੀ ਟਾਈਮ ਟੂ ਟਾਈਮ ਸਪਰੇਅ ਕਰਕੇ ਇਹਨੂੰ ਕੰਟਰੋਲ ਕਰ ਸਕਦੇ ਹੋ ਤੁਸੀਂ, ਠੀਕ ਹੈ। ਜਾਂ ਫਿਰ ਤੁਸੀਂ ਇਹਨੂੰ ਜਾਂ ਛਿੱਟਾ ਬਣਨ ਤੋਂ ਪਹਿਲਾਂ ਕੋਸ਼ਿਸ਼ ਕਰੋ ਵੀ ਇਹ ਥਾਂ 'ਤੇ ਸੁੱਟੋ ਜਿੱਥੇ ਮੈਂ ਦੁਬਾਰਾ ਉੱਡ ਕੇ ਤੁਹਾਡੇ ਖੇਤ ਵਿੱਚ ਨਾ ਆ ਸਕੇ। ਬਾਕੀ ਵੀਡੀਓ ਵਿੱਚ ਦਿੱਤੀ ਹੋਈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇ ਅਗਰ ਵੀਡੀਓ ਵਿੱਚ ਤੁਹਾਨੂੰ ਕੋਈ ਤੁਸੀਂ ਰਾਏ ਦੇਣੀ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਉਹ ਰਾਏ ਵਿੱਚ ਵੀ ਤੁਸੀਂ ਕਮੈਂਟ ਵਿੱਚ ਲਿਖ ਸਕਦੇ ਹੋ। ਧੰਨਵਾਦ ਜੀ।